ਤੁਹਾਡਾ ਆਪਣੇ YouTube channel ਤੇ ਟਰੈਕਟਰਾਂ ਦੇ ਨਵੇਂ ਤੋਂ ਨਵੇਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਲੈ ਕੇ ਆਏ ਵੀਰੇ ਸੋਨਾਲੀਕਾ 750। ਜਿਵੇਂ ਗੁਲਾਬ ਸਿੱਧੂ ਕਹਿੰਦਾ ਹੁੰਦਾ, ਸੋਨਾਲੀਕਾ ਨੀਲਾ ਬੇਦਾਗ ਚਾਹੀਦਾ, ਜਮਾ ਬੇਦਾਗ ਟਰੈਕਟਰ ਆ, ਜਮਾ ਕੋਰਾ ਟਰੈਕਟਰ ਆ ਵੀਰੇ। ਬਾਕੀ ਬਾਈ ਨਾਮ ਲਿਆਉਂਦੇ ਜਿਨ੍ਹਾਂ ਦਾ ਟਰੈਕਟਰ। ਹੋਰ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ।
ਕੀ ਗੱਲਬਾਤ ਆ ਵੀਰੇ ਟਰੈਕਟਰ ਦੀ?
ਵੀਰੇ, ਟਰੈਕਟਰ 22 ਮਾਡਲ ਹੈ ਜੀ, ਜਮਾ ਕੋਰਾ ਟਰੈਕਟਰ ਪਿਆ ਤੁਹਾਡੇ ਸਾਹਮਣੇ ਦੇਖੋ। ਮਾਰ ਹਾਂ, ਪੰਪ ਤੇ ਹੀ ਬਾਹਰ ਕੇ ਮਾਈ ਦੇ ਬਾਈ ਦੇ ਨੇਗੇ।
ਮਾਰਕਾ ਵੀ ਬਾਈ ਆ ਹਨਾ, ਦਿਖਾ ਦੇ ਹੁਣ। ਠੀਕ ਹੈ, ਸਾਰਾ ਟਰੈਕਟਰ ਵੀਰੇ ਜੈਨੂਅਨ ਆ ਹਨਾ?
ਸਾਰਾ ਜੈਨੂਅਨ, ਟਾਇਰ ਚਾਰੋਂ ਨਾਲ ਦੇ ਨੇਗੇ।
ਟਾਇਰ ਕਿੰਨੇ ਪੈਸੇ ਨੇ ਬਾਈ?
ਟਾਇਰ ਤਾਂ ਹੋਣਗੇ ਬਾਈ 90 ਪੈਸੇ ਦੇ ਲਗਭਗ ਇਹ।
90 ਪੈਸੇ ਟਾਇਰ ਨੇ ਵੀਰੇ ਪਿਛਲੇ ਨਾਲ ਦੇ।
90 ਪੈਸੇ ਟਾਇਰ, ਚਾਰੋਂ ਟਾਇਰ ਨਾਲ ਦੇ ਨੇ ਜੀ।
ਠੀਕ ਹੈ, 16 ਨਾਲ 28 ਦੇ ਨੇ?
14 9 ਦੇ ਜੀ, 14 9।
14 ਨਾਲ 28 ਦੇ ਨੇ, ਆਉਣ ਦੀ 14 ਚ ਆਊ।
ਇਹ ਆਉਂਦੀ 14 ਚ ਹੈ ਜੀ। 2 ਸਪੀਡ ਵਾਲਾ ਟਰੈਕਟਰ ਹੈ ਜੀ ਇਹ।
ਠੀਕ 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 ਆ।
ਹਾਲ ਤੱਕ ਬੰਦੇ ਨੇ ਵੀਰੇ ਇਹ ਗਾਰੇ 'ਚ ਨਹੀਂ ਵੜਿਆ, ਨਾਲ ਨਿਕਲ ਨੁਕਲ ਸਾਰਾ ਦੇਖੋ ਨਾਲ ਉਦਾਂ ਹੀ ਪੈਗਾ, ਨਹੀਂ ਗਾਰੇ ਨਾਲ ਰਿੰਬ ਰੁੰਬ ਵੱਢੇ ਨੇ ਪਏ ਨੇ ਜਮਾ।
ਠੀਕ ਠੀਕ, ਨਾਲ ਦੀ ਆ ਵੀ ਸਰ।
ਪਿੱਛੋਂ ਵੀ ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ ਜੀ,
ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ ਬਾਈ।
ਰਿਵਰਸ ਵੀਡੀਓ ਵਾਲਾ ਜੀ।
ਓਕੇ, ਇੱਧਰੋਂ ਵੀ ਦਿਖਾ ਦੇ, ਸਾਰਾ ਦਿਖਾ ਦੇ ਕੰਡੀਸ਼ਨ।
ਦਿਖਾਓ ਤੁਸੀਂ, ਦਿਖਾਓ ਜੀ ਵੀਰੇ, ਦਿਖਾਓ ਜੀ, ਸਾਰਾ ਦਿਖਾਓ। ਆਹ ਟਰੈਕਟਰ ਤੇ ਕਿਤੇ ਝਰੀਟ ਵੀ ਨਹੀਂ ਹੈਗੀ, ਆ ਦੇਖੋ ਸਾਰਾ ਐ ਪਿਆ ਜਮਾ ਕਰੀਮ ਵਰਗਾ ਟਰੈਕਟਰ, ਕੋਕਾ ਪੀਸ ਆ ਜਮਾ ਜੀ।
ਕੋਕਾ ਜੇ ਕਿਸੇ ਘਰੇਲੂ ਜ਼ਿਮੀਂਦਾਰ ਨੇ ਲੈਣਾ ਹਨਾ।
ਬਿਲਕੁਲ ਜੀ ਬਿਲਕੁਲ।
ਠੀਕ ਠੀਕ ਹੈ। ਛਤਰੀ ਛੁਤਰੀ ਹੈਗੀ ਇਹਦੇ ਨਾਲ ਕਿ ਨਾ?
ਨਹੀਂ, ਐਂ ਆਪਾਂ ਹੀ ਲੈਤਾ ਜੀ, ਐਂ ਦੇਵਾਂਗੇ।
ਠੀਕ ਆ ਭਰਾਵਾ, ਠੀਕ ਹੈ। ਆ ਡੰਡੇ ਹੈਗੇ ਨੇ ਨਾਲ ਹਨਾ?
ਹਾਂ, ਡੰਡੇ ਹੈਗੇ ਨੇ ਜੀ।
ਮੂਰਲੇ ਟਾਇਰ ਬਾਈਆਂ ਨੇ ਸ਼ੌਂਕੇ ਦੂਏ ਪਵਾਤੇ।
ਹਾਂਜੀ ਹਾਂਜੀ।
ਨੰਬਰ ਪੰਜਾਬ ਆ ਹਨਾ?
ਨੰਬਰ ਪੰਜਾਬ ਆ ਜੀ।
ਪੰਜਾਬ ਨੰਬਰ ਆ ਵੀਰੇ ਟਰੈਕਟਰ ਤੇ 22 ਮਾਡਲ ਹੈ, ਪਿਓਰ ਬਾਈ ਆ, ਮਾਰ ਕੇ ਮੂਰ ਕੇ ਚੈੱਕ ਕਰਾ ਤੇ ਤੁਹਾਨੂੰ ਬਾਈ ਦੇ ਨੇ। ਤੇ ਪੰਜਾਬ ਨੰਬਰ ਹੈ, 90 ਪੈਸੇ ਟਾਇਰ ਨੇ। ਤੇ ਰੇਟ ਕੀ ਹੈ ਬਾਈ ਜੀ ਇਹਦਾ?
ਰੇਟ ਇਹਦਾ ਆਪਾਂ 6,15,000 ਦਾ ਟਰੈਕਟਰ ਦੇਵਾਂਗੇ।
6 ਲੱਖ ਤੇ 15,000।
ਹਾਂਜੀ ਹਾਂਜੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜੂ ਨਾ।
ਚਲੋ ਜੋ ਕੋਈ ਵੀਡੀਓ ਤੁਹਾਡੀ ਵੀਡੀਓ ਦੇਖ ਕੇ ਆਪਾਂ ਮਾੜਾ ਮੋਟਾ ਮਾਣ ਤਾਨ ਵੀ ਕਰਾਂਗੇ ਜੀ।
ਠੀਕ ਆ। ਏਰੀਆ ਕਿਹੜਾ ਵੀਰੇ ਆਪਣਾ?
ਏਰੀਆ ਆਪਣਾ ਸੰਗਰੂਰ ਜ਼ਿਲ੍ਹਾ ਜੀ, ਪਿੰਡ ਕਲਾਰ ਖੁਰਦ।
ਸੰਗਰੂਰ ਜ਼ਿਲ੍ਹੇ ਚ ਕਲਾਰ ਖੁਰਦ ਪਿੰਡ। ਤੇ ਬਾਈ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਵੀਰੇ ਹੈਗਾ 99147 ਜੀ
23270, 99147 23270।
23270। ਦੂਜਾ ਵਾਲਾ ਇੱਕ ਦੂਸਰਾ ਹੈਗਾ ਵੀਰੇ 98141 49526 ਜੀ।
ਠੀਕ ਹੈ, 49526।
ਹਾਂਜੀ ਹਾਂਜੀ।
ਬਾਈ ਬਾਈ ਦੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਹਨੇ ਟਰੈਕਟਰ ਲੈਣਾ ਹੈਗਾ। ਇੱਕ ਵਾਰੀ ਹੋਰ ਦਿਖਾ ਦੇ ਬਾਈ ਸਾਰਾ ਟਰੈਕਟਰ, ਮਾਰ ਦੇ ਬਰੀਕ ਕੈਮਰਾ।
ਨੰਬਰ ਦੋ ਟਾਈਟਲ ਤੇ ਪਾ ਦੇਂਗੇ, ਦੋਵੇਂ ਨੰਬਰ ਪਾ।
ਨੰਬਰ 2 ਆਪਾਂ ਟਾਈਟਲ ਦੇ ਵਿੱਚ ਪਾ ਦਾਂਗੇ, ਮਾ ਬੇਪਰਵਾਹ ਰਹੇ। ਜੇ ਕਿਸੇ ਵੀਰ ਨੇ ਬਈ ਟਰੈਕਟਰ ਲੈਣਾ ਸੋਨਾਲੀਕਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ।
ਇਹ ਲੋਨ ਵੀ ਹੋ ਜਾਊਗਾ ਵੀਰੇ,
ਬਾਕੀ ਜੇ ਕਿਸੇ ਸੱਜਣ ਨੇ ਲੋਨ ਕਰਾਉਣਾ ਤਾਂ ਲੋਨ ਦੀ ਸਹੂਲਤ ਹੈਗੀ ਆ ਬਾਈਆਂ ਲਈ, ਲੋਨ ਵੀ ਕਰਾ ਦਾਂਗੇ।
4,80,000 ਰੁਪਏ ਦਾ ਲੋਨ ਹੋ ਜਾਊਗਾ ਜੀ।
ਕਿੱਥੇ।